ਫਗਵਾੜਾ ਵਿਖੇ ਸਰਬ ਨੌਜਵਾਨ ਸਭਾ ਰਜਿਸਟਰਡ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਤੇ ਮਾਣ ਮੱਤੇ ਪੁਰਸਕਾਰ ਸਮਾਰੋਹ ਦਾ ਆਯੋਜਨ ਹੋਇਆ। ਇਸ ਮੌਕੇ ਤੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਅਤੇ ਸਰਦਾਰ ਹਰਚੰਦ ਸਿੰਘ ਬਰਸਟ, ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਹਾਂਜੀ ਸਰ, ਇੱਧਰ ਫੇਸ ਘੁਮਾ ਲਓ ਸਰ।
ਮਾਣ ਪੱਤਰ ਔਰ ਮੋਮੈਂਟੋ। ਜਿਸ ਤਰ੍ਹਾਂ ਪ੍ਰਿੰਸੀਪਲ ਸਰ ਕਹਿ ਕੇ ਗਏ ਆ ਕਿ ਹੋ ਸਕਦਾ ਸਰਬ ਨੌਜਵਾਨ ਸਭਾ ਵੱਲੋਂ ਇਹ ਮਟੀਰੀਅਲਿਸਟਿਕ ਤੋਂ ਨਿਰਮਲ ਗੋੜਾ ਜੀ, ਮੇਰੇ ਸਾਥੀ ਪੱਤਰਕਾਰ ਸਾਥੀ ਪਹੁੰਚੇ, ਉਹਨਾਂ ਦਾ ਹਾਰਦਿਕ
ਸੁਖਵਿੰਦਰ ਜੀ ਸਾਹਮਣੇ।
ਦੀਪਕ ਜੀ ਦਾ, ਹਾਂਜੀ। ਤੇ ਸ਼੍ਰੀ ਰਾਮਪਾਲ ਜੀ ਉੱਪਲ ਸਾਹਿਬ।
ਉਹਨਾਂ ਦੀਆਂ ਪੰਜਾਬੀ ਪੱਤਰਕਾਰੀ ਖੇਤਰ ਲਈ ਨਿਭਾਈਆਂ ਵਿਸ਼ੇਸ਼ ਸੇਵਾਵਾਂ ਲਈ ਭੇਟ ਕੀਤਾ ਗਿਆ। ਸ਼੍ਰੀਮਤੀ ਮਨਦੀਪ ਕੌਰ ਮੰਨੂ ਜੀ, ਰਾਸ਼ਟਰੀ ਅੰਤਰਰਾਸ਼ਟਰੀ ਪੱਧਰ ਤੇ ਆਪ ਜੀ ਨੇ।
ਬਹੁਤ ਹੀ ਹਰਮਨ ਪਿਆਰੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਜੀ, ਸਾਡੇ ਚੇਅਰਮੈਨ ਸਾਹਿਬ ਬਰ- ਬਰਸਟ ਸਾਹਿਬ ਬੈਠੇ ਆ, ਅਹ ਸਾਡੇ ਕੋਲ ਕਮਿਸ਼ਨਰ ਮੈਮ ਆਏ ਹੋਏ ਨੇ ਗੁਪਤਾ ਜੀ, ਸਾਡੇ ਅਹ ਮੇਅਰ ਸਾਹਿਬ ਫਗਵਾੜੇ ਤੋਂ ਵਿਰਾਜਮਾਨ ਨੇ ਤੇ ਹੋਰ ਵੀ ਜਿੰਨੀਆਂ ਉੱਘੀਆਂ ਸ਼ਖਸੀਅਤਾਂ ਇੱਥੇ ਅਹ ਵਿਰਾਜਮਾਨ ਨੇ, ਮੇਰੇ ਸਨਮੁਖ ਨੇ, ਸਨਮਾਨਿਤ ਹੋਣ ਵਾਲੀਆਂ ਸ਼ਖਸੀਅਤਾਂ ਔਰ ਸਭ ਤੋਂ ਪਿਆਰੀਆਂ ਅਹ, ਮੇਰੀਆਂ, ਮੈਂ ਕਹਿ ਸਕਦੀ ਹਾਂ, ਛੋਟੀਆਂ ਭੈਣਾਂ ਪਿੱਛੇ ਬੈਠੀਆਂ। ਆਓ ਪਹਿਲਾਂ ਤਾਂ ਫਤਿਹ ਦੀ ਸਾਂਝ ਅੱਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਠ ਤਰੀਕ ਜਿਹਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ, ਅਹ ਮੈਂ ਇਹ ਗੱਲ ਜ਼ਰੂਰ ਕਹਾਂਗੀ ਕਿ ਕੋਈ ਇੱਕ ਦਿਨ ਅਸੀਂ ਮਹਿਲਾਵਾਂ ਨੂੰ ਸਮਰਪਿਤ ਨਹੀਂ ਕਰ ਸਕਦੇ। ਮੈਨੂੰ ਤਾਂ ਲੱਗਦਾ ਵੀ ਹਰ ਦਿਨ ਹੈ ਜਿਹੜਾ ਉਹ ਮਹਿਲਾਵਾਂ ਦੀ ਅਹਿਮ ਭੂਮਿਕਾ ਨੂੰ ਦਰਸਾਉਂਦਾ ਹੈ। ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਖ ਲਈਏ, ਚਾਹੇ ਉਹ ਮਾਂ ਦੇ ਰੂਪ ਦੇ ਵਿੱਚ ਹੈ, ਚਾਹੇ ਪ- ਧਰਮ ਪਤਨੀ ਦੇ ਰੂਪ ਦੇ ਵਿੱਚ ਹੈ, ਬੇਟੀ ਦੇ ਰੂਪ।
ਗੁਰਮੀਤ ਪਲਾਹੀ ਜੀ ਇਹ ਸਨਮਾਨ ਪੱਤਰ, ਮਾਣ ਪੱਤਰ ਪੜ੍ਹ ਰਹੇ ਨੇ। ਆਓ ਸੁਣਦੇ ਹਾਂ ਉਹਨਾਂ ਦੇ ਮੁਖਾਰਬਿੰਦ ਤੋਂ।
ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਸਤਿਕਾਰਯੋਗ ਜੀ ਪ੍ਰਿੰਸੀਪਲ ਪਲਾਹੀ ਸਾਹਿਬ ਗੁਰਮੀਤ ਸਿੰਘ ਪਲਾਹੀ ਜੀ, ਜੋ ਬਹੁਤ ਹੀ ਵਧੀਆ ਲੇਖਕ ਆ, ਬਹੁਤ ਹੀ ਵਧੀਆ ਇਹਨਾਂ ਦੀ ਸੋਚ ਆ ਤੇ ਬਹੁਤ ਹੀ ਵਧੀਆ ਇਹਨਾਂ ਦੇ ਉਪਰਾਲੇ ਆ। ਸੋ ਅੱਜ ਇਹਨਾਂ ਦੀ ਸੰਗਤ ਕਰਨ ਦਾ ਮਿਲਿਆ ਮੌਕਾ, ਗੁਰੂ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਅੱਜ ਇਹਨਾਂ ਨੇ ਬਹੁਤ ਵਧੀਆ ਜੋ ਉਹਨਾਂ ਸਾਡੀਆਂ ਵਿਸ਼ੇਸ਼ ਭੈਣਾਂ ਦਾ ਸਨਮਾਨ ਕਰਨ ਵਾਸਤੇ ਇਸ ਸਮਾਗਮ ਰੱਖਿਆ। ਜੋ ਅੱਜ ਦਾ ਦਿਨ ਅੱਠ ਤਰੀਕ ਨੂੰ ਵਿਸ਼ਵ ਇਸਤਰੀ ਡੇ ਜਿਹੜਾ ਹੈ ਮਨਾਇਆ ਜਾਂਦਾ, ਜੋ ਸਾਡੀਆਂ ਭੈਣਾਂ, ਬੱਚੀਆਂ, ਇਹਨਾਂ ਦਾ ਸਨਮਾਨ ਵਜੋਂ, ਸਤਿਕਾਰ ਵਜੋਂ ਅੱਜ ਇਹ ਜਿਹੜਾ ਸਮਾਰੋਹ ਰੱਖਿਆ, ਇਹਨਾਂ ਦੀ ਵੀ ਅਸੀਂ ਵਧਾਈ ਦਿੰਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਮੰਡੀ ਬੋਰਡ ਡਾਕਟਰ ਸਾਹਿਬ, ਜੋ ਵਿਸ਼ੇਸ਼ ਤੌਰ ਤੇ ਇਸ ਸਮਾਗਮ ਦੇ ਵਿੱਚ ਆਸ਼ੀਰਵਾਦ ਦੇਣ ਵਾਸਤੇ ਆਏ ਆ, ਅਸੀਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਹੀ ਮਿਹਨਤ ਦੇ ਨਾਲ ਇਹ ਮੰਡੀ ਬੋਰਡ ਨੂੰ ਨਵੀਆਂ ਦਿਸ਼ਾ ਦੇ ਰਿਹਾ ਤੇ ਅਰਦਾਸ ਕਰਦੇ ਗੁਰੂ ਚਰਨਾਂ 'ਚ ਕਿ ਆਪਣੇ ਜੋ ਮਕਸਦ ਮਿਲਿਆ, ਉਹਦੇ ਵਿੱਚ ਸਫਲਤਾ ਪ੍ਰਾਪਤ ਕਰਨ। ਸੋ ਬਹੁਤ ਬਹੁਤ ਧੰਨਵਾਦ।
ਸਾਨੂੰ ਪਾਣੀ ਸੰਭਾਲਣ ਦੀ ਲੋੜ ਹੈ, ਪਰੰਤੂ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇੱਥੇ ਦੀਆਂ ਸਰਕਾਰਾਂ ਵੱਲੋਂ ਬਣਾਈਆਂ ਗਲਤ ਨੀਤੀਆਂ ਦੀ ਵਜ੍ਹਾ ਕਾਰਨ ਕੋਈ ਚੈੱਕ ਨਹੀਂ ਕਿਸੇ ਵੀ ਲੈਵਲ ਤੇ, ਸਾਡਾ ਪਾਣੀ ਦੂਸ਼ਿਤ ਹੋ ਗਿਆ। ਸਾਡੇ ਇੱਥੇ ਪੈਸਟੀਸਾਈਡ, ਫਰਟੀਲਾਈਜ਼ਰ ਇੰਨੀ ਭਾਰੀ ਮਾਤਰਾ 'ਚ ਇਸ ਧਰਤੀ ਤੇ ਪਾਏ ਗਏ, ਜਿਹੜੀ ਧਰਤੀ ਪੰਜ ਦਰਿਆਵਾਂ ਦੀ ਸੋਨਾ ਉਗਲਦੀ ਸੀ, ਅੱਜ ਇੱਥੇ ਜ਼ਹਿਰ ਪੈਦਾ ਹੋਣ ਲੱਗ ਗਿਆ। ਔਰ ਇਸੇ ਤਰ੍ਹਾਂ ਅਸੀਂ ਵਾਤਾਵਰਨ ਨੂੰ ਧੁੰਦਲਾ ਕੀਤਾ, ਅਸੀਂ ਉਹੋ ਜਿਹੇ ਕੰਮ ਕਰਦੇ ਹਾਂ ਜਿਹਦੇ ਨਾਲ ਵਾਤਾਵਰਨ ਦੂਸ਼ਿਤ ਹੋਵੇ। ਸਾਨੂੰ ਇਹ ਤੋਂ ਬਚਣਾ ਚਾਹੀਦਾ। ਔਰ ਜੋ ਵੀ ਸਾਡੀ ਡਿਊਟੀ ਜਿੱਥੇ ਲੱਗੀ ਹੈ, ਮੈਂ ਸਮਝਦਾ ਉਹਨੂੰ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਕਰਨਾ ਚਾਹੀਦਾ। ਮੰਡੀ ਬੋਰਡ ਦੇ ਵਿੱਚ ਮੈਨੂੰ ਚੇਅਰਮੈਨ ਬਣੇ ਦੋ ਸਾਲ ਹੋਏ ਨੇ। ਮੈਂ ਬੜੇ ਖੁਸ਼ੀ ਦੇ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੰਡੀ ਬੋਰਡ ਦੇ ਵਿੱਚ ਅਸੀਂ ਨੇ ਪਹਿਲੀ ਵਾਰ ਹੋਏ।
ਕੀਰਤ ਹੋਰਾਂ ਨੂੰ ਅੱਜ ਸਨਮਾਨ ਦੇ ਰਹੇ ਹਾਂ। ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਦੋ ਬਹੁਤ ਵੱਡੀਆਂ ਸ਼ਖਸੀਅਤਾਂ, ਸੰਤ ਸੀਚੇਵਾਲ ਜੀ, ਪ੍ਰਿੰਸੀਪਲ ਇੰਦਰਜੀਤ ਕੌਰ ਜੀ, ਪਰਵਿੰਦਰ ਕੌਰ ਜੀ ਬੰਗਾ, ਐਨ ਆਰ I ਸਭਾ ਦਾ ਜੋ ਜੋ ਪ੍ਰਧਾਨ ਨੇ, ਸ਼੍ਰੀਮਤੀ ਮਨਕੀਰ ਕੌਰ ਮੰਨੂ ਦਾ ਤੌਰ ਤੇ ਵੋਕੇਸ਼ਨਲ ਸਿੱਖਿਆ ਦੇ ਕੇ, ਹੱਥੀਂ ਕਿਰਤ ਸਿਖਾ ਕੇ ਉਹਨਾਂ ਨੂੰ ਸਮਾਜ ਵਿੱਚ ਬੁਲੰਦ ਦਰਜਾ ਦੇਣ ਲਈ ਪਿਛਲੇ ਲੰਮੇ ਸਮੇਂ ਤੋਂ, ਲਗਭਗ ਤੀਹ ਸਾਲਾਂ ਤੋਂ ਯਤਨਸ਼ੀਲ ਹੈ। ਇਹ ਸੰਸਥਾ ਵੱਲੋਂ ਜਿੱਥੇ ਹੋਰ
ਅੱਜ ਸਰਬ ਨੌਜਵਾਨ ਸਭਾ ਅ, ਫਗਵਾੜਾ ਵੱਲੋਂ ਇੱਕ ਇਨ- ਅੰਤਰਰਾਸ਼ਟਰੀ ਵੂਮਨ ਜਿਹੜਾ ਡੇ ਉਹ ਮਨਾਇਆ ਗਿਆ, ਜਿਹਦੇ ਵਿੱਚ ਕਿ ਮੈਨੂੰ ਵੀ ਸਨਮਾਨ ਚਿੰਨ੍ਹ ਦਿੱਤਾ ਗਿਆ। ਸੋ ਬੜੀ ਖੁਸ਼ੀ ਦੀ ਗੱਲ ਹੈ। ਇਸ ਤਰ੍ਹਾਂ ਹੀ ਜਿਵੇਂ ਕਿ ਅੱਜ ਇੱਕ ਛੋਟਾ ਬੱਚਾ ਹੈ, ਇਹਦੇ ਵੀ ਕਾਫੀ ਸਾਰੇ ਮੈਡਲਸ ਨੇ ਔਰ ਇਹਨੂੰ ਸਨਮਾਨ ਚਿੰਨ੍ਹ ਦਿੱਤਾ ਗਿਆ। ਸੋ ਇਸ ਇਸ ਤਰ੍ਹਾਂ ਦੇ ਜਿਹੜੇ ਅਵਾਰਡਸ ਆ, ਜਿਹੜੇ ਸਾਨੂੰ ਦਿੱਤੇ ਜਾਂਦੇ ਆ, ਇਹੋ ਜਿਹੀਆਂ ਛੋਟੀਆਂ ਬੱਚਿਆਂ ਨੂੰ ਦਿੱਤੇ ਜਾਂਦੇ ਆ, ਇਹਦੇ ਨਾਲ ਕੀ ਹੈ, ਸਾਰਿਆਂ ਦਾ ਹੌਸਲਾ ਬੁਲੰਦ ਹੁੰਦਾ ਆ ਔਰ ਹੋਰ ਅੱਛਾ ਕਰਨ ਦਾ ਜਜ਼ਬਾ ਜਿਹੜਾ ਆਉਂਦਾ। ਕਿਉਂ ਬੱਚੇ, ਆਪਾਂ ਹੋਰ ਮੈਡਲ ਲੈ ਕੇ ਆਉਣੇ ਨਾ?
ਹਾਂਜੀ, ਸੋ ਇਸ ਤਰ੍ਹਾਂ ਅ, ਇਹ ਬੜਾ ਅ, ਬੜੀ ਅੱਛਾ ਇੱਕ ਉਪਰਾਲਾ ਆ ਬੱਚਿਆਂ ਨੂੰ ਅੱਗੇ ਵਧਾਉਣ ਦਾ। So thank you so much ਜਿਹੜਾ ਇੱਥੇ ਅੱਜ ਮੈਨੂੰ ਅਵਾਰਡ ਦਿੱਤਾ ਗਿਆ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮੈਡਮ?
ਨੌਜਵਾਨ ਪੀੜ੍ਹੀ ਲਈ ਇਹੀ ਮੈਸੇਜ ਆ ਕਿ ਜਿੰਨਾ ਹੋ ਸਕੇ ਬੱਚੇ ਅੱਜ ਦੇ ਟਾਈਮ ਦੇ ਵਿੱਚ ਮੋਬਾਈਲਾਂ ਤੋਂ ਤੇ ਨਸ਼ਿਆਂ ਤੋਂ ਦੂਰ ਰਹੋ ਔਰ ਜਿੰਨਾ ਹੋ ਸਕਦਾ ਸਪੋਰਟਸ ਦੇ ਵਿੱਚ ਆਓ ਔਰ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ। Thank you so much.
A, Sukhdeep Singh Apra ji, market committee Phillaur ਦੇ ਚੇਅਰਮੈਨ ਦੀ ਸੇਵਾ ਬਖਸ਼ੀ ਹੈ ਪਾਰਟੀ ਨੇ। ਅ, ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਅ, ਸਰਬ ਨੌਜਵਾਨ ਸਭਾ ਵੱਲੋਂ ਇੱਥੇ ਇੱਕ ਬਹੁਤ ਵਧੀਆ ਪ੍ਰੋਗਰਾਮ ਕੀਤਾ ਜਾ ਰਿਹਾ ਕਿ ਸਾਡੀਆਂ ਭੈਣਾਂ ਜਿਨ੍ਹਾਂ ਨੇ ਸਮਾਜਿਕ ਤੇ ਰਾਜਨੀਤਿਕ ਖੇਤਰ ਦੇ ਵਿੱਚ ਮੱਲਾਂ ਮਾਰੀਆਂ, ਉਹਨਾਂ ਨੂੰ ਸ- ਉਹਨਾਂ ਦਾ ਸਨਮਾਨ ਜਿਹੜਾ ਅੱਜ ਕੀਤਾ ਜਾ ਰਿਹਾ। ਸੋ ਇਸ ਸਮਾਗਮ ਵਿੱਚ ਸ਼ਿਰਕਤ ਕਰਨ ਦਾ ਅੱਜ ਮੌਕਾ ਮਿਲਿਆ। ਮੈਂ ਵਧਾਈ ਦਿੰਦਾ ਕੁੱਲ ਦੁਨੀਆ ਦੇ ਵਿੱਚ ਬੈਠੀਆਂ ਸਾਡੀਆਂ ਧੀਆਂ, ਮਾਵਾਂ, ਭੈਣਾਂ ਨੂੰ ਕਿ ਤੁਸੀਂ ਬਹੁਤ ਵੱਡੀ ਤਾਕਤ ਹੋ, ਕਿ ਤੁਸੀਂ ਆਪਣੀ ਤਾਕਤ ਨੂੰ ਸਮਝੋ। ਤੁਹਾਡੇ ਤੋਂ ਬਿਨਾਂ ਨਾ ਹੀ ਕੁਝ ਹੋ ਸਕਿਆ ਤੇ ਨਾ ਹੀ ਕੁਝ ਹੋਣਾ। ਤੁਸੀਂ ਅ, ਦੁਨੀਆ ਨੂੰ ਚਲਾਉਣ ਵਾਲੀਆਂ, ਤੁਸੀਂ ਦੁਨੀਆ ਨੂੰ ਪੈਦਾ ਕਰਨ ਵਾਲੀਆਂ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਦੁਬਾਰਾ ਫਿਰ ਇੱਕ ਵਾਰੀ ਮੁਬਾਰਕਬਾਦ ਦਿੰਦਾ ਸਾਡੀਆਂ ਭੈਣਾਂ ਧੀਆਂ ਨੂੰ ਕਿ ਅ, ਇਹ ਜੋ ਅੰਤਰਰਾਸ਼ਟਰੀ ਮਹਿਲਾ ਦਿਵਸ ਹੈ, ਤੁਹਾਨੂੰ ਬਹੁਤ ਬਹੁਤ
ਖੁਸ਼ੀ ਦੀ ਗੱਲ ਹੈ ਕਿ ਜੋ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਤੇ ਅੱਜ ਪੰਜਾਬ ਦੀਆਂ ਧੀਆਂ ਨੂੰ ਸਨਮਾਨਿਤ ਕੀਤਾ ਗਿਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਲੁਧਿਆਣਾ ਦੇ ਮੇਅਰ ਤੇ ਸਾਡੇ ਭੈਣ ਵਿਨੀਪੈਗ ਤੋਂ ਆਏ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਵੱਖ-ਵੱਖ ਸ਼ਖਸੀਅਤਾਂ ਨੂੰ ਮਾਣ ਸਨਮਾਨ ਦਿੱਤਾ ਗਿਆ, ਕਿਉਂਕਿ ਅੱਜ ਜਿਹੜੀਆਂ ਹੈ ਇਸਤਰੀ ਜਾਤੀ ਜਿਹੜੀ ਹੈਗੀ ਆ, ਉਹ ਦੁਨੀਆ ਦੇ ਵਿੱਚ ਜਿਹੜਾ ਹੈਗਾ ਉਹ ਸਨਮਾਨ ਹਾਸਲ ਕਰ ਰਹੀ ਹੈ। ਸੋ ਗੁਰੂ ਨਾਨਕ ਪਾਤਸ਼ਾਹ ਨੇ ਉਸ ਵੇਲੇ ਆਵਾਜ਼ ਉਠਾਈ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਅੱਜ ਜਿਹੜੀਆਂ ਸਾਡੀਆਂ ਧੀਆਂ ਹਰ ਖੇਤਰ ਦੇ ਵਿੱਚ ਤਰੱਕੀ ਕਰ ਰਹੀਆਂ ਤੇ ਸਮਾਜ ਦੇ ਹਰ ਖੇਤਰ ਦੇ ਵਿੱਚ ਮਾਣ ਮਿਲ ਰਿਹਾ, ਇਹ ਬੜੀ ਖੁਸ਼ੀ ਦੀ ਗੱਲ ਆ। ਅੱਜ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਜੋ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ, ਅਸੀਂ ਸਾਰੀ ਇਸ ਸਭਾ ਦੇ ਸਹਿਯੋਗੀਆਂ ਨੂੰ, ਸਪੋਰਟਰਾਂ ਦਾ, ਜਿਨ੍ਹਾਂ ਨੇ ਵਧੀਆ ਫੈਸਲਾ ਕੀਤਾ, ਦਿਲੋਂ ਧੰਨਵਾਦ ਤੇ ਸਨਮਾਨ ਕਰਦੇ ਹਾਂ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ।